ਹੋਰ YouTube family, ਤੁਸੀਂ ਕਿਵੇਂ ਹੋ? ਤੇ ਉਹੀ ਮੈਂ ਗੱਲ ਕਰਦੀ ਪਈ ਸੀ ਪਾਣੀ ਦੀ, ਬੜਾ ਹੀ ਜ਼ਿਆਦਾ ਦੁੱਖ ਹੁੰਦਾ ਏ, ਕਿੰਨਾ ਹੋਇਆ ਪਿਆ ਏ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਵਾਹਿਗੁਰੂ ਵੈਸੇ ਤਾਂ ਆਸੇ ਪਾਸੇ ਬੰਨ ਟੁੱਟੀ ਜਾਂਦੇ ਜਦੋਂ ਖਬਰਾਂ ਸੁਣੀਦੀਆਂ ਏ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਪਲੀਜ਼। ਜਿੰਨਾ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਸਬਸਕ੍ਰਾਈਬ। ਤੇ ਹੁਣ ਮਿਲਦੇ ਆ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਸ ਦਿਨ ਅਸੀਂ ਨਾਨਕੀ ਸ਼ੱਕ ਲੈ ਕੇ ਗਏ ਸੀ ਸਾਹਿਬ ਕੌਰ ਦਾ, ਉਸ ਤੋਂ ਬਾਅਦ ਅਗਲੇ ਦਿਨ ਮੈਂ ਗਈ ਸੀ ਮੈਡੀਸਿਨ ਲੈਣ ਬਠਿੰਡੇ। ਤੇ ਇੱਥੇ ਅਸੀਂ ਝੀਲ ਤੇ ਰੁਕ ਕੇ ਜੂਸ ਪੀਤਾ ਸੀ। ਸੋ ਆਲੇ ਦੁਆਲੇ ਦੀ ਵੀਡੀਓ ਖੁਸ਼ ਨੇ ਲਈ, ਬਹੁਤ ਹੀ ਵਧੀਆ ਇੱਥੋਂ ਦਾ ਵਿਊ ਸੀ, ਸੋ ਮੈਂ ਤਾਂ ਹੀ ਇੱਥੋਂ ਦੀ ਵੀਡੀਓ ਲਈ। ਤੇ ਇਹ ਕਲਿੱਪਾਂ ਕੁਝ ਉਸ ਦਿਨ ਦੀਆਂ, ਕੁਝ ਉਸ ਤੋਂ ਅਗਲੇ ਦਿਨ ਦੀਆਂ, ਜਿਸ ਦਿਨ ਅਸੀਂ ਗੁਆਂਢੀਆਂ ਦੇ ਘਰੇ ਭੋਗ ਤੇ ਗਿਆ ਸੀ। ਤੇ ਇਸ ਤਰ੍ਹਾਂ ਆਪਣਾ ਵਲੌਗ ਕੰਟੀਨਿਊ ਹੁੰਦਾ ਹੈ।
ਹਾਂ,
ਹੂੰ
ਕਿੱਥੇ ਚੱਲੇ?
ਭੋਗ ਤੇ, ਗੁਆਂਢੀਆਂ ਘਰੇ, ਉਹ ਸਾਹਮਣੇ। ਪਰ ਮੀਂਹ ਬੜਾ ਪੈਂਦਾ ਪਿਆ, ਕਿਵੇਂ ਜਾਈਏ?
ਜੈਸ,
ਹੂੰ
ਤੂੰ ਹੀ ਖੜਾ ਕਰਦਾ ਹੈ।
ਹੂੰ
ਮੀਂਹ ਵਾਲਾ ਪਿਆ ਨਾ ਅੱਜ, ਠੰਡਾ ਹੋ ਗਿਆ ਮੌਸਮ।
ਹਾਲ ਹਾਲ ਹਾਲ।
ਡੈਡੀ ਲੈ ਆਏ ਗੱਡੀ।
ਆਹ ਤੌਲੀਆ ਬਣ ਗਿਆ ਪਿੰਡੀਆਂ ਦੀ, ਗੁਆਂਢੀਆਂ ਦੀਆਂ ਪਿੰਡ।
ਅੱਛਾ, ਭਿੰਡੀਆਂ ਨੇ।
ਹਾਂ, ਤੈਨੂੰ ਪਤਾ ਨਹੀਂ ਲੱਗਾ?
ਮੈਨੂੰ ਲੱਗਾ ਕਿਤੇ ਹਲਦੀ।
ਕਦੇ ਤੋੜੀਆਂ ਨਹੀਂ ਪਿੰਡੀਆਂ?
ਤੋੜੀਆਂ ਤਾਂ ਵਾਧੂ ਹੋਣੀਆਂ, ਉਹ ਬੂਟੇ ਛੋਟੇ ਛੋਟੇ ਕੀਤੇ ਹੋਏ ਨੇ।
ਅਜੇ ਵੀ ਨਿੱਕੀ ਨਿੱਕੀ ਕਣੀ ਪੈ ਰਹੀ ਆ। ਤੇ ਇਹ ਆ
ਸਹੀ ਗੱਲ ਏ, ਅੱਜ ਸਾਡੀ ਸੈਰ ਹੋ ਗਈ ਇੱਥੋਂ ਤੱਕ ਤੁਰ ਕੇ ਆਉਂਦਿਆਂ ਦੀ।
ਸੈਰ ਹੋ ਜੂ ਤੇ ਨਾਈ ਧੋਈ ਵੀ ਹੋ ਜਾਣੀ। ਇੱਧਰ ਵੇਖ ਮੀਂਹ, ਕੈਮਰੇ ਤੇ ਵੀ ਪਵਾ ਦਈਏ ਮੀਂਹ।
ਮੀਂਹ ਤਾਂ ਪੂਰਾ ਲੱਗ ਪਿਆ ਹੁਣ।
ਚਲੋ ਵੀ, ਕਿੰਨਾ ਸੋਹਣਾ ਲੱਗਦਾ ਝੋਨਾ ਤੇ ਰੱਬਾ ਹੁਣ ਹਰਿਆਲੀ ਤਾਂ ਬੜੀ ਆ, ਹਰਿਆਲੀ ਹਰਿਆਲੀ ਚਾਰ ਚੁਫੇਰੇ।
ਹਰਿਆਲੀ ਪੂਰੀ। ਇਹੋ ਜਿਹੇ ਮੌਸਮ 'ਚ ਹੱਥ ਪੈਰ ਬੜੇ ਚਿੱਟੇ ਚਿੱਟੇ ਲੱਗਦੇ, ਪਤਾ ਨਹੀਂ ਕਿਉਂ।
ਨਹੀਂ, ਆਪਾਂ ਹੈ ਹੀ ਚਿੱਟੇ।
ਸਹੀ ਗੱਲ।
ਇਹ ਤੇ ਕਦੇ ਇਹੀ ਕੀਤਾ ਹੁੰਦਾ ਨਾ।
ਤੇ ਖੁਸ਼ ਨਹੀਂ ਇਧਰ ਕੋਈ ਨਹੀਂ, ਮੈਂ ਚਾਦਰ ਸਵੇਰ ਦੀ ਕੋਈ ਹੁੰਦਾ ਹੀ ਬਦਲ ਲਗੀ ਬਦਲ ਲਗੀ।
ਇਹ ਜੇ ਨਹੀਂ, ਵੀਡੀਓ ਵੀਡੀਓ ਚਾਲੂ ਕਰੋ, ਚਾਲੂ ਕਰੋ।
ਚੱਲਦੀ ਪਈ ਐ।
ਚੱਲਦੀ ਪਈ ਆ।
ਚੱਲ ਆ, ਹੈਪੀ ਬਰਥਡੇ ਚਲੋ ਕਰੀਏ। ਹੈਪੀ ਬਰਥਡੇ।
ਮੈਂ ਕਿਹਾ ਵੀ ਜੇ ਪਾਣੀ ਡੁੱਲਾ ਨਾ ਸਾਡੇ ਤੋਂ, ਫਿਰ ਮੰਮੀ ਨੇ ਕਹਿਣਾ, ਫਿਰ ਮੰਮੀ ਨੇ ਕਹਿਣਾ ਸੀ
ਫਿਰ ਬਸ ਕੇ
ਮੰਮੀ ਐਂ ਹੀ ਕਰਦੇ।
ਅਗਲੀ ਨਹੀਂ ਹੈਗੀ।
ਬੜਾ ਮੰਮੀ ਨੇ ਹੈਪੀ ਬਰਥਡੇ ਕਰ ਲੈਂਦੇ, ਤਾੜੀਆਂ ਮਾਰੋ। ਹੈਪੀ ਬਰਥਡੇ ਟੂ ਮੀ।
ਹਾਂ, ਟੂ ਮੀ ਖਾਓ।
ਚਲੋ ਚਲੋ, ਖੁਸ਼ ਬੜਾ ਸਵਾਦ ਹੀ ਖੁਸ਼ ਆ।
ਗ- ਐ ਆ ਆ
ਤੇ ਫੜ ਫੋਸ, ਤੂੰ ਹੀ ਖਾਣਾ ਹੈ, ਖਾ ਫੋਸ ਹੁਣ।
ਹੂੰ ਸਵਾਦ ਹੈ ਯਾਰ। ਕਿੰਨੇ ਦਾ ਰੈਡੀ ਇੱਕ?
ਤੀਆਂ ਦਾ ਹੈਂ।
ਮਹਿੰਗਾ।
ਮਹਿੰਗਾ ਨਹੀਂ।
ਆਪਦੇ ਡੈਡੀ ਨੂੰ ਦੇ ਦੇ,
ਵਧੀਆ ਬਣਿਆ।
ਹੂੰ।
ਬਣਿਆ।
ਜਿਹੜਾ ਉੱਥੇ ਖਾਂਦੇ ਉਹ ਬਹੁਤ ਵਧੀਆ।
ਜਿਵੇਂ ਆਪਾਂ ਬਣਾਇਆ ਹੁੰਦਾ। ਮੀਂਹ ਨੇ ਤਾਂ ਅੱਜ ਕਸਰਾਂ ਹੀ ਕੱਢਤੀਆਂ, ਕਸਰਾਂ ਹੀ। ਕੱਲ ਵੀ ਸਾਰਾ ਦਿਨ ਪਈ ਗਿਆ ਤੇ ਅੱਜ ਵੀ ਸਵੇਰ ਦਾ ਹੈ।
ਕੱਲ ਵੀ ਫੁੱਲ ਆ, ਕੱਲ ਵੀ ਫੁੱਲ ਆ।
ਤੇ ਏਡਾ ਭਲਾ ਹੋ ਜੇ ਰੱਬਾ, ਕਦੋਂ ਕੁ ਰੁਕਣਾ ਈ। ਇੱਧਰ ਵੇਖੋ, ਐ ਮੀਂਹ ਨੇ ਪਾਣੀ ਪਾਣੀ ਕਰਤਾ ਸਾਰੇ। ਫਰੰਟ ਸਾਈਡ ਤੇ ਤਾਂ ਐਂ ਪਾਣੀ ਬਹੁਤ ਹੋਇਆ ਪਿਆ। ਇੱਥੇ ਤਾਂ ਫਿਰ ਵੀ ਬਚਾਅ ਪ੍ਰਣਾਲੀ ਸਵੇਰ ਦੇ ਚੱਲੀ ਜਾਂਦੇ। ਤੇ ਇੱਧਰ ਵਿਹਲੇ ਸੁੱਤੇ ਹੋਏ ਆ ਟੌਰ ਨਾਲ।
ਯੈਸ।
ਇਹ ਨਹੀਂ ਵੀ ਮੰਮੀ ਬਿਮਾਰ ਆ ਤੇ ਕੋਈ ਲੱਤ ਬਾਂਹ ਘੁੱਟਦੀ ਉਹਦੀ।
ਹਾਂ, ਵੜ ਦੇਣਾ।
ਤੂੰ ਵੱਢ ਸਕਦਾ? ਇੰਨੀ ਹਿੰਮਤ ਹੈਗੀ ਤੇਰੀ?
ਕੰਮ ਹੀ ਨਹੀਂ ਪੈਣਾ।
ਆਹੋ, ਕੰਮ ਨਿਬੇੜ ਦੇਣਾ ਇੱਥੇ। ਘੜੀ ਦਾ ਬਣਾ ਤਾਂ ਲਿਆ ਆਪਾਂ ਬਾਕਸ ਤੇ, ਪਰ ਖਲਾਰੇ ਇੱਧਰ ਵੇਖੋ ਆ ਕੱਪੜਾ, ਸੀਜ਼ਰ, ਚਾਹ ਦੇ ਕੱਪ ਵੀ ਇੱਥੇ ਹੀ ਪਏ ਹੋਏ।
ਮੈਂ ਨੀਚੇ ਉਹਨੂੰ ਝਾੜੂ ਲਾਉਣ ਚੱਲਿਆ।
ਤੇ ਆ ਆ ਮੇਰਾ ਬਾਕਸ ਆ ਜਿਹਦੇ ਵਿੱਚ ਮੈਂ ਰੀਲਾਂ ਤੇ ਉਹ ਪਾ ਕੇ ਰੱਖਦੀ।
ਮਾਮੇ
ਇਹ ਮੈਂ ਆਸਟ੍ਰੇਲੀਆ ਤੋਂ ਲਿਆਈ ਸੀ ਨਾ ਜਦੋਂ, ਇਹ ਉੱਥੇ ਉੱਥੋਂ ਲਿਆ ਸੀ ਮੈਂ।
ਹੂੰ
ਇਹਦੇ ਵਿੱਚ ਰੀਲਾਂ ਸੂਈਆਂ।
ਮਾਮੇ, ਮੈਂ ਉਸੇ ਕਪੜਾ ਕੁਪੜਾ ਮਾਰਦਾ ਵਾਂ, ਮੈਂ ਝਾੜੂ ਲਾਉਣ ਲੱਗਾ।
ਹਾਂ, ਚੰਗੀ ਤਰ੍ਹਾਂ ਦਫ਼ਤਰ ਦੀ ਸਫਾਈ ਕਰਦੇ। ਤੇ ਇੱਧਰ ਵੇਖੋ, ਆ ਵੀ ਇੱਕ ਘੜੀਆਂ ਵਾਲਾ ਪਿਆ। ਤੇ ਸਭ ਤੋਂ ਜ਼ਿਆਦਾ ਖਲਾਰਾ ਤੁਸੀਂ ਵੇਖੋ ਆ, ਹਜੇ ਥੋੜਾ ਜਿਹਾ ਮੈਂ ਚੁੱਕਤਾ ਹੈ, ਮਤਲਬ ਇਹ ਖਿਲਰਿਆ ਹੋਇਆ ਸੀ, ਇਹਨੂੰ ਚੁੱਕ ਕੇ ਇੱਥੇ ਰੱਖਤਾ ਵੀ ਜ਼ਿਆਦਾ। ਆਹ ਖੁਸ਼ ਨੇ ਕੱਲ ਬਨਾਨਾ ਖਾਦਾ, ਉੱਥੇ ਛਿਲਕਾ। ਤੇ ਕਮਰੇ ਦੀ ਹਾਲਤ ਵਿਖਾਉਣ ਯੋਗ ਨਹੀਂ ਹੈ, ਬੜੀ ਮੰਦੀ ਹੋਈ ਪਈ ਆ। ਸੋ ਮਿਲਦੇ ਆ ਆਪਾਂ ਤੁਹਾਨੂੰ ਕਮਰੇ ਦੀ ਸਫਾਈ ਕਰਕੇ, ਕਿਉਂਕਿ ਕਮਰੇ ਦਾ ਹੋਇਆ ਪਿਆ ਕਵਾੜਾ ਇੱਕ ਵਾਰੀ। ਕੁਝ ਕੁ ਖਲਾਰਾ ਮੈਂ ਸੰਭਾਲਤਾ, ਕੱਪੜੇ ਸੁੱਕਣੇ ਪਾਤੇ ਆ, ਕੁਝ ਧੋਣੇ ਪਾਤੇ ਆ, ਕਿਉਂਕਿ ਇੱਕ ਦਿਨ ਪੂਰਾ ਦਿਨ ਲਾਈਟ ਨਹੀਂ ਆਈ ਤੇ ਕੱਪੜੇ, ਹਾਲਾਂਕਿ ਜਨਰੇਟਰ ਤੇ ਇੱਕ ਅੱਧਾ ਪਰਾਗਾ ਧੋ ਲੈਂਦੀ ਸੀ, ਪਰ ਫਿਰ ਵੀ ਕੱਪੜੇ, ਚਾਦਰਾਂ ਚੂਦਰਾਂ ਸਾਰੀਆਂ ਬੈੱਡ ਸ਼ੀਟਾਂ ਉਤਾਰੀਆਂ ਹੋਈਆਂ ਸੀ। ਸੋ ਮਿਲਦੇ ਹਾਂ ਹੁਣ ਸਾਰਾ ਕੰਮਕਾਜ ਕਰਕੇ ਆ ਗਈ ਤੁਹਾਡੇ ਕੋਲ। ਤੇ ਇੱਧਰ ਵੇਖੋ, ਇੰਨੇ ਕੱਪੜੇ ਜੁੜ ਗਏ ਇੱਕ ਦਿਨ ਲਾਈਟ ਨਾ ਆਉਣ ਤੇ। ਤੇ ਹਜੇ ਚਾਦਰਾਂ ਮੈਂ ਤਹਿ ਲਾਤੀਆਂ ਦੋ ਤੇ ਇੱਕ ਆ ਰਹੀ, ਚਾਦਰਾਂ ਲੱਗ ਗਈ ਹੈ। ਤੇ ਇਹ ਸਿਰਫ ਘਰ ਦੇ ਘਰ ਦੇ ਸਾਡੇ ਚਾਰ ਜੀਆਂ ਦੇ ਕੱਪੜੇ ਆ। ਤੇ ਹਜੇ ਥੋੜੇ ਜਿਹੇ ਗਿੱਲੇ ਸੀ ਜਿਹੜੇ, ਉਹ ਮੈਂ ਬਾਲਕਨੀ 'ਚ ਪਾ ਦਿੱਤੇ ਆ। ਤੇ ਹੁਣ ਲਾਉਣੇ ਹੌਲੀ ਹੌਲੀ ਕੱਪੜੇ ਤੈਅ। ਗਰਮੀ ਬਹੁਤ ਲੱਗੀ, ਛੱਤ ਤੇ ਜਾ ਕੇ ਤੇ ਚਲਾਈਏ ਏਸੀ। ਹੋ ਜਾਣ, ਕਾਹਦਾ ਗੁੱਸਾ ਹੈ? ਹੈਂ, ਚੱਲ ਪਿਆ। ਤੇ ਚਲੋ ਬਈ, ਹੁਣ ਕਰਦੇ ਆਪਾਂ ਕੰਮ ਸਟਾਰਟ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਮੌਜ ਮਸਤੀ 'ਚ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਹੈ। ਬਾਕੀ ਅੱਜ ਬਸ ਕੀ ਸੀਗਾ, ਜਗਸੀਰ ਦੇ ਪਾਪਾ ਵੀ ਨਹੀਂ ਸੀ ਘਰੇ, ਜਗਸੀਰ ਮੈਂ ਤੇ ਖੁਸ਼ ਇਕੱਲੇ ਹੀ। ਅੱਜ ਕੋਮਲ ਵੀ ਨਹੀਂ ਆਈ, ਉਹ ਵੀ ਛੁੱਟੀ ਤੇ ਸੀ ਤੇ ਖੁਸ਼ ਬੈਠਾ ਨੀਚੇ ਕਾਊਂਟਰ ਤੇ, ਅੱਜ ਬੁਕਿੰਗ ਬੁਕਿੰਗ ਕਰੀ ਜਾ ਰਿਹਾ ਹੈ। ਤੇ ਮੈਂ ਅੱਜ ਉੱਪਰ ਅੱਗੇ ਦੁਪਹਿਰੇ ਝੱਟ ਟਿਕ ਜਾਈਦਾ, ਪਰ ਅੱਜ ਨਾ ਦੇ ਪਾਪਾ ਹੋਣ ਕਰਕੇ ਕਿੱਥੇ ਟੇਕ ਆਉਂਦੀ ਆ ਤੇ ਬੱਚਾ ਇਕੱਲਾ, ਚਲੋ ਨਾਲ ਚਾਹ ਪਾਣੀ ਵੀ ਫਿਰ ਭੇਜਣਾ ਹੁੰਦਾ ਹੈ ਗਾਹਕਾਂ ਨੂੰ। ਬਹੁਤ ਸੋਹਣਾ ਦਿਨ ਬੀਤ ਰਿਹਾ ਹੈ। ਅੱਜ ਕੋਈ ਕ੍ਰੀਏਟੀਵਿਟੀ ਨਹੀਂ ਕੀਤੀ, ਸ਼ਾਮ ਨੂੰ ਵੇਖਾਂਗੇ। ਉਹ ਆਪਾਂ ਬਾਕਸ ਦਾ ਢੱਕਣ ਬਣਾਉਣਾ, ਜੇ ਬਣ ਗਿਆ ਤੇ ਮੇਬੀ ਅੱਜ ਬਣ ਜੇ। ਤੇ ਹੋਰ ਤੁਸੀਂ ਸੁਣਾਓ ਕਿਵੇਂ ਹੋ? ਬਾਕੀ ਸਹੀ ਚੱਲ ਰਿਹਾ ਐ? ਬੜੇ ਪੈਸੇ ਗਿਣੇ ਜਾ ਰਹੇ ਆ ਅੱਜ ਤਾਂ।
ਤੇ
ਖੁਸ਼ ਸਾਈਆਂ ਹੀ ਬੁੱਕ ਕਰੀ ਜਾਂਦਾ, ਕੀ ਗੱਲ ਹੋ ਗਈ ਆ
ਹੂੰ ਮੇਨ ਬਿਜ਼ਨਸਮੈਨ ਹੁਣ ਅੱਜ ਆਇਆ।
ਅੱਜ? ਨਾ ਕਾਊਂਟਰ ਵੀ ਹੈ।
ਪਹਿਲਾਂ ਤਾਂ ਐਵੇਂ ਮੈਨੇਜਰ ਜੀ ਰੱਖਿਆ ਹੋਇਆ, ਮੇਨ ਬਿਜ਼ਨਸਮੈਨ ਹੁਣ ਆਇਆ।
ਆਹੋ, ਤੇਰੇ ਪਾਪੇ ਨੇ ਨੀ ਇੰਨੇ ਬੁੱਕ ਕੀਤੇ ਜਿੰਨੇ ਤੂੰ ਕਰੀ ਜਾਂਦਾ। ਅੱਜ ਆਪਾਂ ਦੋਵੇਂ ਪਿਆ ਪਿਆ ਚਾਵਾਂ ਤੇ ਬੁੱਕ ਕਰੀ ਜਾਂਦੇ।
ਹੋਰ।
ਵਧੀਆ ਗੱਲ ਆ ਨਾ, ਚਲੋ ਬਾਬੇ ਦੀ ਕਿਰਪਾ ਐਵੇਂ ਬਣੀ ਰਵੇ। ਮੀਂਹ ਕਰਕੇ ਹਰ ਥਾਂ ਤੇ ਜਲ ਥਲ ਜਲ ਥਲ ਹੋਈ ਪਈ ਆ। ਤੇ ਇੱਧਰ ਵੇਖੋ, ਆ ਸਾਡੇ ਨਾਲ ਹੀ ਇੱਥੇ ਹਮੇਸ਼ਾ ਜਦੋਂ ਵੀ ਜ਼ਿਆਦਾ ਪਾਣੀ ਆਉਂਦਾ ਨਾ, ਆ ਜਿਵੇਂ ਆ ਪੈਲੀ ਤੋਂ ਅੱਗੇ ਥੋੜਾ ਜਿਹਾ ਆਹ ਛੋਟਾ ਜਿਹਾ ਛੋਟੀ ਜਿਹੀ ਨਹਿਰ ਇਹਨੂੰ ਕਹਿ ਦਿੰਦੇ ਆ, ਤੇ ਆ ਅੱਗੇ ਇੱਥੇ ਪੈਲੀਆਂ ਨੀਵੀਆਂ ਤੇ ਇੱਥੇ ਪਾਣੀ ਹਮੇਸ਼ਾ ਆ ਜਾਂਦਾ। ਤੇ ਜੇ ਸ਼ੁਕਰ ਆ ਮੀਂਹ ਰੁਕ ਗਿਆ, ਤੇ ਹਜੇ ਵੀ ਸ਼ੋਰ ਆ, ਕਹਿੰਦੇ ਕੱਲ ਦਾ ਵੀ ਮੀਂਹ, ਰੱਬਾ ਨਾ ਹੀ ਪਾਵੀਂ। ਇਹ ਤਾਂ ਕੁਛ ਨਹੀਂ, ਸਾਨੂੰ ਤਾਂ ਜਦੋਂ ਵੀਡੀਓ ਵੇਖੀ ਦੀਆਂ ਇੰਨੇ ਲੋਕ ਹਿਸਾਬ ਨਾਲ ਮੋਢਿਆਂ ਤੱਕ ਪਾਣੀ ਆਇਆ ਹੋਇਆ ਏ, ਤੇ ਉਹ ਚੀਜ਼ ਦਾ ਬੜਾ ਦੁੱਖ ਹੁੰਦਾ ਵੇਖ ਕੇ, ਬਹੁਤ ਹੀ ਜ਼ਿਆਦਾ। ਬਾਕੀ ਅੱਜ ਅਗਲੇ ਦਿਨ ਦੀ ਸਵੇਰ ਆ ਤੇ ਹੋਰ YouTube family ਤੁਸੀਂ ਕਿਵੇਂ ਹੋ? ਤੇ ਉਹੀ ਮੈਂ ਗੱਲ ਕਰਦੀ ਪਈ ਸੀ ਪਾਣੀ ਦੀ, ਬੜਾ ਹੀ ਜ਼ਿਆਦਾ ਦੁੱਖ ਹੁੰਦਾ ਏ। ਕਿੰਨੀ ਫਸਲ ਬਰਬਾਦ ਹੋ ਗਈ, ਕਿੰਨਾ ਦੇ ਘਰ ਢਹਿ ਢੇਰੀ ਹੋ ਗਏ ਤੇ ਪਤਾ ਨਹੀਂ ਕੀ ਬਣਨਾ ਹੈ, ਕਿਉਂ ਕਿਉਂ ਰੱਬ ਇੰਨਾ ਕਰੋਪ ਹੋਇਆ ਪਿਆ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵਾਹਿਗੁਰੂ, ਵੈਸੇ ਤਾਂ ਉਹਨਾਂ ਨੂੰ ਫਿਕਰ ਆ, ਪੱਥਰਾਂ ਵਿੱਚ ਵੀ ਕਹਿੰਦੇ ਰੱਬ ਭੋਜਨ ਭੇਜਦਾ ਹੈ, ਪਰ ਫਿਰ ਵੀ ਅਰਦਾਸ ਕਰਦੇ ਕਿ ਇੰਨਾ ਨੁਕਸਾਨ ਤੋਂ ਬਚਾ ਲਾ ਲੋਕਾਂ ਨੂੰ। ਬਹੁਤ ਜ਼ਿਆਦਾ ਹੀ ਇੰਨਾ ਪਤਾ ਨਹੀਂ ਇੰਨਾ ਮੀਂਹ ਲਗਾਤਾਰ ਦੋ ਤਿੰਨ ਦਿਨ ਪਿਆ ਤੇ ਆਸੇ-ਪਾਸੇ ਬੰਨ ਟੁੱਟੀ ਜਾਂਦੇ, ਜਦੋਂ ਖਬਰਾਂ ਸੁਣੀ ਦੀਆਂ ਤੇ ਘਬਰਾਹਟ ਹੁੰਦੀ ਆ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਮਹਾਰਾਜ ਸਭ ਨੂੰ ਸੁਖੀ ਰੱਖੇ। ਬਾਕੀ ਹੁਣ ਆਪਾਂ ਵਲੌਗ ਦਾ ਕਰਦੇ ਇੱਥੇ ਐਂਡ। ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਵਲੌਗ, ਆਪਣੀ ਰਾਏ ਜ਼ਰੂਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਪਲੀਜ਼। ਜਿੰਨਾ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਸਬਸਕ੍ਰਾਈਬ। ਤੇ ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।